ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ। ਸਤਿ ਸ਼੍ਰੀ ਅਕਾਲ ਜੀ, ਮੈਂ ਆ ਤੁਹਾਡੀ ਆਪਣੀ ਸਿੰਗਰ ਹੁਸਨਪ੍ਰੀਤ ਹੰਸ ਲੁਧਿਆਣਾ ਤੋਂ, ਤੇ ਮੈਂ ਤੁਹਾਡੇ ਨਾਲ ਇੱਕ ਖੁਸ਼ੀ ਦੀ ਖਬਰ ਸਾਂਝੀ ਕਰਨ ਜਾ ਰਹੀ ਹਾਂ। ਪਿੰਡ ਦੌਲਤਪੁਰ ਪੈਂਤੀਵਾਂ ਵਿਸ਼ਾਲ ਜਾਗਰਣ ਮਹਾ ਮਹਾਮਾਈ ਦਾ ਜਾਗਰਣ ਕਰਵਾਇਆ ਜਾ ਰਿਹਾ ਹੈ ਜੀ, ਜਿੱਥੇ ਕਿ ਮੈਂ ਹਾਜ਼ਰੀ ਲਗਵਾਉਣ ਪਹੁੰਚ ਰਹੀ ਹਾਂ। ਤੇ ਸਾਰੀ ਸੰਗਤ ਰਿਕੁਐਸਟ ਆ ਜੀ ਉਹਨਾਂ ਨੂੰ, ਵੱਧ ਤੋਂ ਵੱਧ ਪਹੁੰਚੋ ਹਮ ਹਮਾ ਕੇ। ਤੇ ਸਾਡੇ ਵੱਡੇ ਭਾਜੀ ਸਾਡੇ ਗੋਨੀ ਦੌਲਤਪੁਰੀਆ ਜੀ, ਜਿਨ੍ਹਾਂ ਦੀ ਬਦੌਲਤ ਤੁਹਾਡੇ ਰੱਬ ਵਰਗੀਆਂ ਰੂਹਾਂ ਦਾ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਮਿਲੇਗਾ। ਸੋ ਮੇਰੇ ਵੱਲੋਂ ਵੱਧ ਤੋਂ ਵੱਧ ਰਿਕੁਐਸਟ, ਸਾਰੀ ਸੰਗਤ ਪਹੁੰਚੋ ਹਮ ਹਮਾ ਕੇ ਤੇ ਆਨੰਦ ਲਓ ਤੇ ਮਹਾਮਾਈ ਤੋਂ ਆਪਣੀਆਂ ਮੁਰਾਦਾਂ ਪੂਰੀਆਂ ਕਰਵਾਓ। So thank
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੋਨੂ ਵਿਰਕ। ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਗੋਨੀ ਪਹਿਲਵਾਨ ਦੌਲਤਪੁਰੀਆ, ਉਹਨਾਂ ਦੇ ਪਿੰਡ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਹਾਮਾਈ ਦਾ ਬਹੁਤ ਵੱਡਾ ਜਾਗਰਣ ਕਰਵਾਇਆ ਜਾ ਰਿਹਾ ਹੈ। ਬਹੁਤ ਮਸ਼ਹੂਰ ਕਲਾਕਾਰ ਉੱਥੇ ਪਹੁੰਚ ਰਹੇ ਨੇ, ਮੈਂ ਵੀ ਉੱਥੇ ਪਹੁੰਚ ਰਿਹਾ। ਸੋ ਸਾਰਿਆਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਇੱਕ ਅਪ੍ਰੈਲ ਪਿੰਡ ਦੌਲਤਪੁਰਾ, ਜ਼ਿਲ੍ਹਾ ਕਪੂਰਥਲਾ, ਗੋਨੀ ਪਹਿਲਵਾਨ ਬਾਈ ਜੀ ਦੇ ਪਿੰਡ ਮਿਲਦੇ ਆ। ਸਾਰੇ ਹੁਣ ਰਲ ਮਿਲ ਕੇ ਮਹਾਮਾਈ ਦਾ ਗੁਣਗਾਨ ਕਰਾਂਗੇ। ਸਾਰਿਆਂ ਨੂੰ ਖੁੱਲੇ ਸੱਦੇ ਆ। ਸਤਿ ਸ਼੍ਰੀ ਅਕਾਲ।
ਜਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਨੰਗੇ ਨੰਗੇ ਪੈਰੀ ਜਾਣਾ ਅਸੀਂ ਆ, ਤੂੰ ਖੋਲ ਬੂਹੇ ਮੰਦਰਾਂ ਦੇ। ਮਹਾਰਾਣੀ ਦਾ ਜਾਗਰਣ ਇੱਕ ਅਪ੍ਰੈਲ ਦਿਨ ਮੰਗਲਵਾਰ ਗੋਨੀ ਦੌਲਤਪੁਰੀਆ ਮੇਰੇ ਵੀਰ ਦੇ ਪਿੰਡ ਹੋਣ ਜਾ ਰਿਹਾ। ਉੱਥੇ ਆਪਾਂ ਹਾਜ਼ਰੀਆਂ ਲਾਵਾਂਗੇ, ਮਹਾਰਾਣੀ ਦਾ ਗੁਣਗਾਨ ਕਰਾਂਗੇ ਤੇ ਮਹਾਰਾਣੀ ਤੋਂ ਲੱਖ ਲੱਖ ਮੁਰਾਦਾਂ ਲਵਾਂਗੇ। ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਜਗਦੀਪ ਦੀਪ। ਇੱਕ ਤਰੀਕ ਨੂੰ ਆਪਾਂ ਸਾਰੇ ਮਹਾਰਾਣੀ ਦਾ ਗੁਣਗਾਨ ਕਰਾਂਗੇ। ਮੈਂ ਵੀ ਗੋਨੀ ਦੌਲਤਪੁਰੀਆ ਮੇਰੇ ਛੋਟੇ ਵੀਰ ਦੇ ਪਿੰਡ ਮਹਾਰਾਣੀ ਦੇ ਜਾਗਰਣ ਤੇ ਮੱਥਾ ਟੇਕਣ ਆ ਰਿਹਾ। ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਜਗਦੀਪ ਦੀਪ।